Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਾਦੀਆਂ ਦੀ ਮਲਾ ਕਾਲਗੜ੍ਹ ਦੀ ਸੰਗ ਬਾਬੇ ਨਾਨਕ ਦੀ ਕਮੇਟੀ ਤੇਰਾਂ ਤੇਰਾਂ ਵੱਲੋਂ ਮਿੱਠੇ ਜਲ ਦੀ ਛਬੀਲ, ਜਲਜੀਰਾ, ਛੋਲੇ ਅਤੇ ਦਵਾਣੇ ਦਾ ਖੁੱਲ੍ਹਾ ਲੰਗਰ ਲਗਾਇਆ ਗਿਆ। ਗੱਲਬਾਤ ਕਰਦਿਆਂ ਕਮੇਟੀ ਦੇ ਸੇਵਾਦਾਰ ਅਵਤਾਰ ਸਿੰਘ ਅਤੇ ਬੀਬੀ ਪਰਮਜੀਤ ਕੌਰ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਠਾਰ੍ਹਵੀਂ ਛਬੀਲ ਸ਼ਹੀਦੀ ਦਿਹਾੜੇ ਤੇ ਲਗਾਈ ਗਈ ਹੈ, ਜਿਸ ਵਿੱਚ ਮਿੱਠੀ ਛਬੀਲ, ਛੋਲੇ, ਜਲਜੀਰਾ ਅਤੇ ਹਦਵਾਣੇ ਦੇ ਲੰਗਰ ਲਗਾਏ ਗਏ ਹਨ। ਇਹ ਲੰਗਰ ਸਾਧ ਸੰਗਤ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਲਗਾਏ ਜਾਂਦੇ ਹਨ। ਨਾਲ ਹੀ ਉਹਨਾਂ ਨੇ ਕਿਹਾ ਕਿ ਬੱਚੇ ਨਸ਼ਿਆਂ ਨੂੰ ਛੱਡ ਕੇ ਗੁਰੂ ਦੇ ਲੜ ਲੱਗਣ ਅਤੇ ਮਾਤਾ-ਪਿਤਾ ਦੀ ਸੇਵਾ ਕਰਨ। ਸੇਵਾ ਸਰਦਾਰ ਜਸਪਾਲ ਸਿੰਘ ਭਾਟੀਆ, ਅਵਤਾਰ ਸਿੰਘ ਟਿੰਕਾ, ਸੰਦੀਪ ਸਿੰਘ, ਮਨਦੀਪ ਸਿੰਘ, ਅੰਦਰਪ੍ਰੀਤ ਸਿੰਘ, ਸਰਬਜੀਤ ਸਿੰਘ, ਹਰਵਿੰਦਰ ਸਿੰਘ, ਅਨਮੋਲ ਭਾਟੀਆ, ਹਰਜਿੰਦਰ ਸਿੰਘ, ਬਿੱਟੂ, ਰੂਬਲ ਭਾਟੀਆ, ਪਰਮਿੰਦਰ ਸਿੰਘ, ਸਰਦਾਰ ਪ੍ਰੀਤਮ ਸਿੰਘ ਭਾਟੀਆ ਅਤੇ ਐਮਸੀ ਗਿੰਨੀ ਭਾਟੀਆ ਵੱਲੋਂ ਸੇਵਾ ਨਿਭਾਈ ਗਈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਛਬੀਲ ਲੱਗੀ?
ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਬੀਬੀਆਂ ਵੱਲੋਂ ਇੱਕ ਸ਼ਬਦ ਕਹਿਣਾ ਚਾਹੁੰਦੀ ਹਾਂ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੇ। ਤੱਤੀ ਤਵੀ ਤੇ ਚੌਂਕੜਾ ਲਾ ਕੇ ਬੈਠਾ ਹੈ ਲਾਲ ਭਾਨੀ ਦਾ, ਬੈਠਾ ਹੈ ਲਾਲ ਭਾਨੀ ਦਾ, ਗੁਰੂ ਅਰਜਨ ਪੁੰਜ ਕੁਰਬਾਨੀ ਦਾ, ਗੁਰੂ ਅਰਜਨ ਪੁੰਜ ਕੁਰਬਾਨੀ ਦਾ। ਜੈਸਾ ਸਤਿਗੁਰ ਸੁਣੀ ਦਾ, ਜੈਸਾ ਸਤਿਗੁਰ ਸੁਣੀ, ਤੈਸੋਈ ਮੈਂ ਡੀਠ ਬੈਠਾ ਹੈ ਲਾਲ ਭਾਨੀ ਦਾ, ਬੈਠਾ ਹੈ ਲਾਲ ਭਾਨੀ ਦਾ। ਵਿਛੜਿਆ ਮੇਲੇ ਪ੍ਰਭੂ, ਵਿਛੜਿਆ ਮੇਲੇ, ਹਰ ਦਰਗਹਿ ਕਾ ਮਜੀਠ ਬੈਠਾ ਹੈ ਲਾਲ ਭਾਨੀ ਦਾ, ਬੈਠਾ ਹੈ ਲਾਲ ਭਾਨੀ ਦਾ। ਮਹਾਰਾਜ ਸੱਚੇ ਪਾਤਸ਼ਾਹ, ਤੇਰਾਂ ਤੇਰਾਂ ਸੇਵਕ ਸਦਾ ਦੇ ਬੱਚਿਆਂ ਨੇ ਆਪਣੇ ਮਹੱਲੇ ਵਿੱਚ ਹਰ ਥਾਂ ਸਾਲ ਦੀ ਤਰ੍ਹਾਂ ਮਹਾਰਾਜ ਛਬੀਲ ਲਾਉਂਦੇ ਨੇ। ਬੱਚਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਬਲ ਬਖਸ਼ੇ, ਬੁੱਧੀ ਬਖਸ਼ੇ, ਉਮਰਾਂ ਬਖਸ਼ੇ। ਸੱਚੇ ਪਾਤਸ਼ਾਹ ਸਾਰਿਆਂ ਦੇ ਘਰ ਰਾਸ ਕਰੇ ਸੱਚੇ ਪਾਤਸ਼ਾਹ। ਗੁਰੂ ਅਰਜਨ ਦੇਵ ਜੀ ਸ਼ਹੀਦੀ ਦੇ।
ਹੋਰ ਤੁਸੀਂ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਅੱਜ ਕੱਲ੍ਹ ਨਸ਼ੇ ਤੇ ਜਾਂਦੇ ਆ?
ਅੱਜ ਕੱਲ੍ਹ ਜਿਹੜੇ ਬੱਚੇ ਨੇ, ਸਾਡੇ ਮਹੱਲੇ ਦੇ ਬੱਚੇ ਤੇ ਬਹੁਤ ਸਾਰੇ ਚੰਗੇ ਨੇ, ਕੋਈ ਬੱਚਾ ਇਹੋ ਜਿਹਾ ਨਹੀਂ ਹੈਗਾ ਵੀ ਜਿਹਦੇ ਵਿੱਚ ਕੋਈ ਐਬ ਹੋਏਗਾ। ਬਾਕੀ ਦੂਜੇ ਬੱਚਿਆਂ ਨੂੰ ਅਸੀਂ ਇਹੋ ਹੀ ਸ਼ਾਇਦ ਦਿੰਦੇ ਹਾਂ ਵੀ ਆਪਣੇ ਨਸ਼ੇ ਛੱਡੋ, ਗੁਰੂ ਮਹਾਰਾਜ ਦੇ ਚਰਨਾਂ ਵੱਲ ਲੱਗੋ ਤੇ ਸੇਵਾ ਕਰੋ ਤੇ ਸੇਵਾ ਦਾ ਬਲ ਬਖਸ਼ੋ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਮੈਂ ਅਵਤਾਰ ਸਿੰਘ, ਸੇਵਾਦਾਰ, ਸੰਘ ਬਾਬੇ ਨਾਨਕ ਦੀ ਕਮੇਟੀ ਤੇਰਾਂ ਤੇਰਾਂ ਮੁਹੱਲਾ ਕਾਲਗੜ੍ਹ ਅਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਜੋ ਹਰ ਸਾਲ ਇਹ ਅਠਾਰ੍ਹਵੀਂ ਛਬੀਲ, ਅਠਾਰਾਂ ਸਾਲ ਹੋ ਗਏ ਨੇ ਛਬੀਲ ਲਗਾਉਂਦੇ ਆ। ਗੁਰੂ ਮਹਾਰਾਜ ਦੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਇਹ ਛਬੀਲ ਲਗਾਈ ਲਗਾਉਂਦੇ ਆ। ਇਹਨੂੰ ਅਠਾਰਾਂ ਸਾਲ ਹੋ ਗਏ ਨੇ।
ਇਹ ਛਬੀਲ, ਮਿੱਠੇ ਜਲ ਦੀ ਛਬੀਲ, ਜਲ ਜੀਰਾ, ਛੋਲਿਆਂ ਦਾ ਪ੍ਰਸ਼ਾਦ ਅਤੇ ਤਰਬੂਜ ਦਾ ਪ੍ਰਸ਼ਾਦ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਲਗਾ ਰਹੇ ਹਾਂ।
ਇਹਦੇ ਤੇ ਵੱਧ ਚੜ੍ਹ ਕੇ ਸੇਵਾ ਕੌਣ ਪਾਉਂਦਾ?
ਇਹ ਜੀ ਸਾਰਾ ਮੁਹੱਲਾ ਹੀ, ਮੁਹੱਲਾ ਕੀ ਸਾਰਾ ਸ਼ਹਿਰ ਕਾਦੀਆਂ ਹੀ ਸਾਨੂੰ ਪੂਰਾ ਪੂਰਾ ਸਹਿਯੋਗ ਦਿੰਦੇ ਨੇ। ਮੇਰੇ ਵੀਰ ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਬੈਠੇ ਨੇ, ਉਹ ਵੀ ਇਹਦੇ ਵਿੱਚ ਹਿੱਸਾ ਹਰ ਸਾਲ ਲੈਂਦੇ ਨੇ। ਅਸੀਂ ਤੇ ਨੌਜਵਾਨ ਪੀੜ੍ਹੀ ਨੂੰ ਇਹ ਕਹਿੰਦੇ ਵੀ ਆਪਣੀ ਸਿੱਖੀ ਵੱਲ ਧਿਆਨ ਦਿਓ, ਨਸ਼ਿਆਂ ਤੋਂ ਦੂਰ ਰਹੋ, ਨਸ਼ਿਆਂ ਤੋਂ ਬਚੋ ਤੇ ਸਿੱਖੀ ਵੱਲ ਧਿਆਨ ਦਿਓ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।